ਬਿਘਨ ਬਿਨਾਸਨ ਸਭ ਦੁਖ ਨਾਸਨ।
ਕੀ ਹੋਵੇਗਾ ਜੀ ਚੇਤੇ ਕੀਤਿਆਂ? ਸਭ ਵਿਘਨਾਂ ਦਾ ਨਾਸ ਹੋ ਜਾਂਦਾ। ਵਿਘਨ ਬਿਨਾਸਨ ਸਭ ਦੁੱਖ ਨਾਸਨ। ਦੁੱਖ ਕਈ ਪ੍ਰਕਾਰ ਦੇ ਹੁੰਦੇ ਸਾਧ ਸੰਗਤ ਜੀ। ਕਿਸੇ ਦੁੱਖ ਦਾ ਵੀ ਸਤਾਇਆ ਹੋਇਆ ਬੰਦਾ, ਮੰਨ ਲਓ ਕਿਸੇ ਕੋਈ ਵਿਘਨ, ਮੰਨ ਲਓ ਕਿਸੇ ਦੇ ਘਰੇ ਬੱਚਾ ਨਹੀਂ ਹੋ ਰਿਹਾ, ਔਲਾਦ ਵਾਸਤੇ ਬਹੁਤ ਸਾਧ ਸੰਗਤ ਜੀ ਫਿਰ ਯਤਨ ਕਰਦੇ ਆ ਮਾਪੇ, ਬਹੁਤ ਯਤਨ ਕਰਦੇ, ਪਰ ਕੋਈ ਵਿਘਨ ਦੂਰ ਹੋ ਨਹੀਂ ਰਿਹਾ। ਪਰ ਜਦੋਂ ਮਹਾਰਾਜ ਜੀ ਦੇ ਚਰਨ ਪਰਸੀਏ ਨਾ ਜੀ, ਉਹ ਤੁਸੀਂ ਸੁਣਿਆ ਹੋਊਗਾ ਬਚਨ, ਮਾਤਾ ਸੁਲੱਖਣੀ ਚੱਬੇ ਦੀ ਰਹਿਣ ਵਾਲੀ, ਕੋਈ ਬੱਚਾ ਨਹੀਂ ਹੈ। ਬੜੇ ਪੀਰ ਫਕੀਰ ਸਾਧ ਸੰਗਤ ਜੀ ਮਨਾਏ, ਬੜੇ ਜਾਦੂ ਟੂਣੇ ਵਾਲਿਆਂ ਦੇ ਮੈਂ ਚੀਜ਼ਾਂ ਖਵਾਈਆਂ, ਖਾਧੀਆਂ, ਖਾ ਕੇ ਦੇਖ ਲਈਆਂ, ਬੜਾ ਚੁਰਾਹਿਆਂ 'ਚ ਬੈਠ ਕੇ ਦੇਖ ਲਿਆ, ਬਹੁਤ ਯਤਨ ਕੀਤੇ ਪਰ ਨਹੀਂ ਕੋਈ ਗੱਲ ਬਣੀ। ਛੇਵੇਂ ਪਾਤਸ਼ਾਹ ਜੀ ਸੈਰ ਵਾਸਤੇ ਨਿਕਲੇ ਅਕਾਲ ਤਖਤ ਸਾਹਿਬ ਤੋਂ ਸ਼ਾਮ ਨੂੰ। ਅਸਥਾਨ ਬਣਿਆ ਸੰਗਰਾਣਾ ਸਾਹਿਬ, ਦਰਸ਼ਨ ਕਰਨ ਆਪਾਂ ਜਾਣਾ ਹੋਵੇ ਨਾ ਜੀ, ਤੇ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ, ਟਾਹਲਾ ਸਾਹਿਬ ਗੁਰਦੁਆਰਾ, ਜਿੱਥੇ ਸੀਸ ਲੱਥਾ ਬਾਬਾ ਦੀਪ ਸਿੰਘ ਜੀ ਦਾ, ਉਹ ਤੋਂ ਪਿੱਛੇ ਅੰਮ੍ਰਿਤਸਰ ਵਾਲੇ ਪਾਸੇ ਨੂੰ ਉਹ ਚੱਬੇ ਦੀ ਰਹਿਣ ਵਾਲੀ ਹੈ ਮਾਤਾ ਸੁਲੱਖਣੀ। ਚੱਬਾ ਉਹ ਆ ਜਿੱਥੇ ਸਰਬੱਤ ਖਾਲਸਾ ਹੋਇਆ ਸੀ, ਉਹ ਪਿੰਡ ਚੱਬਾ ਬਿਲਕੁਲ ਨਾਲ ਹੀ ਹੈ ਸ਼ਹਿਰ ਦੇ। ਤਾਂ ਹੁਣ ਉਹ ਉਹ ਛੇਵੇਂ ਪਾਤਸ਼ਾਹ, ਉਹ ਬਹੁਤ ਜਦੋਂ ਨਿਰਾਸ਼ ਹੋਈ ਤਾਂ ਛੇਵੇਂ ਪਾਤਸ਼ਾਹ ਜੀ ਦੀ ਉਸਤਤ ਕਿਸੇ ਤੋਂ ਸੁਣੀ ਤਾਂ ਉਹ ਮਾਤਾ ਆਈ ਤੇ ਮਹਾਰਾਜ ਸਾਹਿਬ ਜੀ ਦੇ ਨੇ ਘੋੜਾ ਰੋਕਿਆ ਤਾਂ ਉਹ ਝੋਲੀ ਕਰਕੇ ਕਹਿੰਦੀ, ਮਹਾਰਾਜ ਕੋਈ ਕਿਰਪਾ ਕਰੋ, ਕੋਈ ਬੱਚੇ ਦੀ ਦਾਤ। ਛੇਵੇਂ ਪਾਤਸ਼ਾਹ ਕਹਿੰਦੇ, ਮਾਂ ਵੀ ਤੇਰੇ ਕਰਮਾਂ 'ਚ ਲਿਖਿਆ ਨਹੀਂ ਕਰਤਾਰ ਨੇ ਪੁੱਤਰ, ਬੱਚਾ ਹੈਗਾ ਨਹੀਂ ਤੇਰੇ ਭਾਗਾਂ 'ਚ। ਬੜੀ ਨਿਰਾਸ਼ ਹੋਈ, ਬੜੀ ਅੱਖਾਂ 'ਚ ਪਾਣੀ ਆ ਗਿਆ, ਜ਼ਿਆਦੀ ਉਦਾਸ ਹੋ ਗਈ। ਤਾਂ ਜਿਹੜੀ ਸੰਗਤ, ਜਿਹੜੇ ਸਿੱਖ ਮਹਾਰਾਜ ਦੇ ਪਿੱਛੇ ਪਿੱਛੇ ਤੁਰੇ ਆਉਂਦੇ ਆ, ਤੇ ਉਹਨਾਂ 'ਚ ਭਾਈ ਗੁਰਦਾਸ ਜੀ ਆ। ਤੇ ਭਾਈ ਗੁਰਦਾਸ ਜੀ ਨੇ ਪੁੱਛਿਆ ਵੀ ਕੀ ਗੱਲ ਮਾਤਾ ਇੰਨੀ ਅਦਾ ਰੋਂਦੀ ਕਾਹਤੋਂ ਆ? ਉਹਨੇ ਆਖਿਆ ਵੀ ਮੈਂ ਤਾਂ ਬਹੁਤ ਉਸਤਤ ਸੁਣ ਕੇ ਆਈ ਸਾਂ, ਬਹੁਤ ਜੱਫਰ ਜਾਲੇ ਮੈਂ ਖੂਹੀ ਜਾਲ ਪਾਏ, ਨਹੀਂ ਗੱਲ ਬਣੀ, ਤੇ ਮੈਨੂੰ ਕਿਸੇ ਨੇ ਆਖਿਆ ਛੇਵੇਂ ਪਾਤਸ਼ਾਹ ਜੀ ਕੋਲੇ ਜਾ, ਪਰ ਮਹਾਰਾਜ ਨੇ ਤਾਂ ਨਾ ਕਰ ਦਿੱਤੀ ਹੈ ਜੀ। ਮਹਾਰਾਜ ਤਾਂ ਕਹਿੰਦੇ ਤੇਰੇ ਕਰਮਾਂ 'ਚ ਲਿਖਿਆ ਹੀ ਨਹੀਂ ਪਰਮਾਤਮਾ ਨੇ ਬੱਚਾ। ਭਾਈ ਗੁਰਦਾਸ ਜੀ ਕਹਿੰਦੇ ਨਿਰਾਸ਼ ਹੋਣ ਦੀ ਲੋੜ ਨਹੀਂ ਹੈ ਮਾਤਾ, ਗੁਰੂ ਸਾਹਿਬ ਤਾਂ ਰੋਜ਼ ਆਉਂਦੇ ਸੈਰ ਵਾਸਤੇ, ਕੱਲ੍ਹ ਨੂੰ ਵੀ ਆਉਣਗੇ, ਕੱਲ੍ਹ ਤੂੰ ਇਉਂ ਕਰਨਾ, ਕਾਗਜ਼ ਤੇ ਕਲਮ ਤੇ ਸਿਆਹੀ ਪੱਲੇ ਬੰਨ੍ਹ ਕੇ ਲੈ ਕੇ ਆਈ, ਕੱਲ੍ਹ ਫੇਰ ਬੇਨਤੀ ਕਰੀ, ਜੇ ਫੇਰ ਮਹਾਰਾਜ ਨੇ ਇਹੋ ਗੱਲ ਆਖੀ ਨਾ ਤੇ ਤੂੰ ਉਸੇ ਵੇਲੇ ਕਾਗਜ਼ ਤੇ ਕਲਮ ਫੜਾ ਕੇ ਤੇ ਮਹਾਰਾਜ ਨੂੰ ਕਹਿਣਾ, ਮਹਾਰਾਜ ਉਦੋਂ ਨਹੀਂ ਲਿਖਿਆ ਹੁਣ ਲਿਖ ਦਿਓ, ਲਿਖਣਾ ਤਾਂ ਤੁਸੀਂ ਆ। ਇੱਦਾਂ ਹੀ ਹੋਇਆ ਜੀ ਬਿਲਕੁਲ। ਅਗਲੀਆਂ ਸ਼ਾਮਾਂ ਨੂੰ ਫਿਰ ਛੇਵੇਂ ਪਾਤਸ਼ਾਹ ਆਏ, ਮਾਤਾ ਅਗਲੇ ਬੰਨੇ ਹੋਈ ਘੋੜੇ ਦੇ, ਮਹਾਰਾਜ ਨੇ ਘੋੜਾ ਡੱਕਿਆ ਤੇ ਕਹਿੰਦੀ ਮਹਾਰਾਜ ਕਰੋ ਕਿਰਪਾ। ਮਹਾਰਾਜ ਨੇ ਆਖਿਆ ਤੈਨੂੰ ਕੱਲ੍ਹ ਆਖਿਆ ਸੀ ਮਾਂ, ਹੈ ਨਹੀਂ ਤੇਰੇ ਕਰਮਾਂ 'ਚ ਲਿਖਿਆ। ਉਹ ਕਹਿੰਦੀ ਨਹੀਂ ਲਿਖਿਆ ਤਾਂ ਆਹ ਚੁੱਕੋ, ਖੋਲ ਕੇ ਕਲਮ ਤੇ ਮਹਾਰਾਜ ਨੂੰ ਕਾਗਜ਼ ਫੜਾ, ਕਹਿੰਦੀ ਆਹ ਲਓ ਲਿਖੋ, ਫਿਰ ਦੇਖਣਾ ਤਾਂ ਆਪ ਜੀ ਨੇ ਨਾ। ਬਹੁਤ ਖੁਸ਼ ਹੋਏ ਮਹਾਰਾਜ ਛੇਵੇਂ ਪਾਤਸ਼ਾਹ, ਦੱਸਿਆ ਕਿ ਪਤਾ ਲੱਗ ਗਿਆ ਕਿਸੇ ਸਿੱਖ ਨੇ ਜੁਗਤੀ ਦੱਸਤੀ ਆ।
ਕਹਿੰਦੇ ਲਿਆ ਫੜਾ। ਲਿਖਿਆ ਫਿਰ ਮਹਾਰਾਜ ਨੇ। ਹੁਣ ਤਵਾਰੀਖ ਇਹ ਕਹਿੰਦੀ ਆ ਵੀ ਉਹ ਉਹ ਜਦੋਂ ਮਹਾਰਾਜ ਨੇ ਏਕਾ ਪਾਇਆ ਤੇ ਉਹ ਥੋੜ੍ਹੀ ਜਿਹੀ ਘੁੰਡੀ ਮਰੋੜੀ ਗਈ ਤੇ ਉਹ ਬਣ ਗਿਆ ਸਾਤਾ। ਗੁਰਮੁਖੀ ਦਾ ਏਕਾ ਸਾਤਾ ਥੋੜ੍ਹਾ ਹੀ ਫਰਕ ਹੁੰਦਾ। ਉਹ ਕਹਿੰਦੇ ਲੈ ਮਾਤਾ, ਇੱਕ ਲੈਣ ਆਈ ਸਾਂ ਪਰ ਗੁਰੂ ਨਾਨਕ ਪਾਤਸ਼ਾਹ ਦੇ ਘਰ ਤੋਂ ਤੈਨੂੰ ਸੱਤ ਮਿਲ ਗਈ। ਤਾਂ ਉਹ ਇਤਿਹਾਸ ਦੇ ਬਚਨ ਲਿਖੇ ਹੋਏ ਆ, ਲਿਖੇ ਹੋਏ। ਬੀਬੀਏ ਦਾੜੀਏ ਚਿੱਟੀਏ ਪੱਗੇ, ਅਰਜ ਕਰੇਂਦੀ ਹਾਂ ਸਤਿਗੁਰ ਅੱਗੇ, ਨਾਮ ਸੁਲੱਖਣੀ ਪਿੰਡ ਹੈ ਚੱਬੇ, ਅਫਲ ਜਾਂਦੀ ਨੂੰ ਕੋਈ ਫਲ ਲੱਗੇ। ਉਹ ਉਹਨੇ ਆਖਿਆ ਮਹਾਰਾਜ ਮੈਂ ਸੁਲੱਖਣੀ, ਮੇਰਾ ਪਿੰਡ ਚੱਬਾ, ਮਹਾਰਾਜ ਬੜੀ ਵਡਿਆਈ ਸੁਣੀ, ਮੈਂ ਆਪ ਜੀ ਅੱਗੇ ਬੇਨਤੀ ਕਰਦੀ ਪਈ ਹਾਂ, ਚੱਲੀ ਦੁਨੀਆ ਤੋਂ ਉਹਦਾ ਕਿਰਪਾ ਕਰੋ ਮੇਰੀ ਝੋਲੀ ਭਰੋ। ਤਾਂ ਭਰਤੀ ਮਹਾਰਾਜ ਸਾਹਿਬ ਜੀ ਨੇ। ਬਿਗਨ ਬਨਾਸਨ ਸਭ ਦੁੱਖ ਨਾ, ਇਹ ਬੜਾ ਦੁੱਖ ਹੈ, ਮੰਨ ਲਓ ਜੇ ਕੋਈ ਵੀ ਹੋਰ ਦੁੱਖ ਹੋ ਸਕਦਾ, ਕਿਸੇ ਦੁੱਖ ਦਾ ਵੀ ਸਤਾਇਆ ਬੰਦਾ ਮਹਾਰਾਜ ਜੀ ਦੇ ਚਰਨਾਂ 'ਚ ਪ੍ਰੇਮ 'ਚ ਭਿੱਜ ਕੇ ਬਾਣੀ ਪੜ੍ਹ ਕੇ ਅਰਦਾਸ ਕਰੇ, ਗੁਰੂ ਸਾਹਿਬ ਜੀ ਕਹਿੰਦੇ ਸਭ ਵਿਘਨਾਂ ਦਾ ਨਾਸ ਹੁੰਦਾ ਗੁਰਮੁਖੋ।